ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਸਾ ਨਦੀ ਦੇ ਕੰਢੇ ਤੇ ਗੁਰੂ ਜੀ ਦਾ ਪਰਿਵਾਰ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ। ਇੱਕ ਪਾਸੇ ਗੁਰੂ ਜੀ ਆਪ ਤੇ ਵੱਡੇ ਸਾਹਿਬਜ਼ਾਦੇ ਕੁਝ ਸਿੰਘਾਂ ਦੇ ਨਾਲ ਰੋਪੜ ਵੱਲ ਚਲੇ ਗਏ। ਦੂਜੇ ਪਾਸੇ ਭਾਈ ਮਨੀ ਸਿੰਘ ਜੀ ਤੇ ਮਾਤਾਵਾਂ ਤੇ ਨਾਲ ਕੁਝ ਹੋਰ ਸਿੰਘ ਇੱਕ ਪਾਸੇ ਵੱਲ ਚਲੇ ਗਏ ਤੇ ਮਾਤਾ ਗੁਜਰੀ ਜੀ ਨਾਲ ਛੋਟੇ ਸਾਹਿਬਜ਼ਾਦੇ ਸਰਸਾ ਨਦੀ ਦੇ ਨਾਲ ਨਾਲ ਚੱਲ ਪਏ। ਮਾਤਾ ਜੀ ਹੋਰਾਂ ਦੇ ਨਾਲ ਨਾ ਕੋਈ ਸੇਵਾਦਾਰ ਸੀ ਤੇ ਨਾ ਹੀ ਕੋਈ ਹੋਰ ਰਾਹ ਦੱਸਣ ਵਾਲਾ, ਸਿਰਫ ਇੱਕ ਖੱਚਰ ਸੀ ਜਾਂ ਕੋਲ ਕੁਝ ਸਾਮਾਨ। ਜੰਗਲ ਦੇ ਵਿਖੜੇ ਪੈਂਡਿਆਂ ਦੇ ਉੱਤੇ ਜਿੱਥੇ ਛੋਟੇ-ਛੋਟੇ ਬਾਲ, ਉਹਨਾਂ ਦਾ ਤੁਰਨਾ ਮੁਸ਼ਕਲ ਸੀ, ਜਿਨ੍ਹਾਂ ਨੇ ਕਦੇ ਉਹ ਰਸਤਿਆਂ ਦੇ ਉੱਤੇ ਚੱਲ ਕੇ ਨਹੀਂ ਸੀ ਵੇਖਿਆ, ਤਾਂ ਦੂਜੇ ਪਾਸੇ ਵਡੇਰੀ ਉਮਰ ਦੇ ਮਾਤਾ ਜੀ ਸਨ, ਉਹਨਾਂ ਲਈ ਵੀ ਉਹ ਰਸਤੇ ਓਨੇ ਹੀ ਜ਼ਿਆਦਾ ਕਸ਼ਟਦਾਇਕ ਸਨ। ਸੋ ਮਾਤਾ ਜੀ ਸਰਸਾ ਨਦੀ ਦੇ ਨਾਲ ਨਾਲ ਤੁਰਦੇ ਤੁਰਦੇ ਉਸ ਥਾਂ ਦੇ ਉੱਤੇ ਆ ਕੇ ਪਹੁੰਚ ਗਏ ਜਿੱਥੇ ਸਰਸਾ ਨਦੀ ਸਤਲੁਜ ਦਰਿਆ ਦੇ ਵਿੱਚ ਮਿਲਦੀ ਸੀ। ਸੋ ਤੁਹਾਨੂੰ ਉਹ ਤਸਵੀਰਾਂ ਦਿਖਾਉਂਦੇ ਹਾਂ ਕਿ ਸਤਲੁਜ ਦਰਿਆ ਦੇ ਵਿੱਚ ਸਰਸਾ ਨਦੀ ਕਿੱਥੇ ਆ ਕੇ ਮਿਲਦੀ ਹੈ। ਸੋ ਇਸ ਪਾਸੇ ਵੱਲ ਸਰਸਾ ਨਦੀ ਹੈ ਤੇ ਇਸ ਪਾਸੇ ਵੱਲ ਇਹ ਸਤਲੁਜ ਦਰਿਆ ਹੈ। ਹਾਲਾਂਕਿ ਇਸ ਸਮੇਂ ਇਹ ਸਰਸਾ ਦਾ ਉਹ ਰੂਪ ਹੈ, ਕਿਉਂਕਿ ਸਰਸਾ ਨਦੀ ਬਹੁਤ ਵੱਡੇ ਏਰੀਆ ਦੇ ਵਿੱਚ ਫੈਲੀ ਹੋਈ ਸੀ, ਬਹੁਤ ਵੱਡੇ ਇਲਾਕੇ ਦੇ ਵਿੱਚ ਫੈਲੀ ਹੋਈ ਸੀ। ਸੋ ਹੁਣ ਵੀ ਜਦੋਂ ਪਾਣੀ ਸਰਸਾ ਨਦੀ ਦੇ ਵਿੱਚ ਬਰਸਾਤਾਂ ਵਿੱਚ ਚੜ੍ਹ ਕੇ ਆਉਂਦਾ ਹੈ ਤਾਂ ਇਸ ਪਾਸੇ ਤੋਂ ਵੀ ਪਾਣੀ ਆ ਕੇ ਸਤਲੁਜ ਦਰਿਆ ਦੇ ਵਿੱਚ ਪੈਂਦਾ ਹੈ, ਫਸਲਾਂ ਤਬਾਹ ਹੋ ਜਾਂਦੀਆਂ, ਸਾਰੇ ਪਾਸੇ ਹੜ੍ਹ ਆ ਜਾਂਦਾ ਹੈ। ਪਰ ਆਮ ਤੌਰ ਤੇ ਜੋ ਸਰਸਾ ਨਦੀ ਦਾ ਪਾਣੀ ਸਤਲੁਜ ਦੇ ਵਿੱਚ ਪੈਂਦਾ, ਇਸ ਥਾਂ ਤੋਂ ਕੁਝ ਕੁ ਥਾਂ ਅੱਗੇ ਜਾ ਕੇ ਉਹ ਸਤਲੁਜ ਦੇ ਵਿੱਚ ਲਗਾਤਾਰ ਪੈਂਦਾ ਰਹਿੰਦਾ ਹੈ। ਪੂਰਾ ਸਾਲ ਪਾਣੀ ਥੋੜ੍ਹੀ ਮਾਤਰਾ ਦੇ ਵਿੱਚ ਚੱਲਦਾ ਰਹਿੰਦਾ ਹੈ, ਪਰ ਉਸ ਤਰ੍ਹਾਂ ਸਰਸਾ ਨਦੀ ਦਾ ਇਲਾਕਾ ਜੋ ਬਹੁਤ ਵਿਸ਼ਾਲ ਹੈ, ਬਹੁਤ ਜ਼ਿਆਦਾ ਭਰ ਕੇ ਨਦੀ ਚੱਲਦੀ ਹੈ। ਤਾਂ ਮਾਤਾ ਜੀ ਜਦੋਂ ਇਸ ਥਾਂ ਦੇ ਉੱਤੇ ਪਹੁੰਚਦੇ ਆ ਤਾਂ ਇੱਕ ਝੁੱਗੀ ਦੇ ਵਿੱਚ, ਇੱਕ ਝੌਂਪੜੀ ਦੇ ਵਿੱਚ, ਇੱਕ ਛੰਨ ਦੇ ਵਿੱਚ ਇੱਕ ਦੀਵਾ ਜਗਦਾ ਉਹਨਾਂ ਨੂੰ ਦਿਖਾਈ ਦਿੰਦਾ ਹੈ। ਤੇ ਮਾਤਾ ਜੀ ਉਸ ਛੰਨ ਦੇ ਵਿੱਚ ਪਹੁੰਚਦੇ ਆ ਤਾਂ ਉੱਥੇ ਇੱਕ ਵਿਅਕਤੀ ਬੈਠਾ ਸੀ ਜਿਸ ਦਾ ਨਾਂ ਸੀ ਕੁੰਮਾ ਮਾਸ਼ਕੀ। ਕੁੰਮਾ ਮਾਸ਼ਕੀ ਕਰਕੇ ਜਾਣਿਆ ਜਾਂਦਾ ਹੈ ਕਿਉਂਕਿ ਪਾਣੀ ਦੀਆਂ ਮਸ਼ਕਾਂ ਭਰ ਕੇ ਇਹ ਕੁੰਮਾ ਪਿੰਡ ਦੇ ਵਿੱਚ ਵੰਡਦਾ ਸੀ, ਜਿਸ ਕਰਕੇ ਮਾਸ਼ਕੀ ਵੀ ਕਿਹਾ ਜਾਂਦਾ ਹੈ। ਪਰ ਇਹ ਕੁੰਮਾ ਮਲਾਹ ਦਾ ਕੰਮ ਵੀ ਕਰਦਾ ਸੀ। ਇਸ ਪੱਤਣ ਦੇ ਉੱਤੇ ਕੁੰਮੇ ਦੀ ਬੇੜੀ ਵੀ ਸੀ, ਜਿਸ ਦੇ ਕਰਕੇ ਉਸਨੇ ਇੱਥੇ ਛੰਨ ਪਾਈ ਹੋਈ ਸੀ। ਪਰ ਉਸ ਦਾ ਪਿੰਡ ਅਵਾਨਕੋਟ ਦੱਸਿਆ ਜਾਂਦਾ, ਜੋ ਕਿ ਬਿਲਕੁਲ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ ਪੈਂਦਾ। ਸੋ ਜਦੋਂ ਕੁੰਮਾ ਮਾਸ਼ਕੀ ਪੁੱਛਦਾ ਮਾਤਾ ਜੀ ਹੋਰਾਂ ਨੂੰ, ਜੀ ਦੱਸੋ ਕਿਵੇਂ ਆਏ ਹੋ? ਮਾਤਾ ਜੀ ਆਪਣੇ ਬਾਬਤ ਦੱਸਦੇ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਮੈਂਬਰ ਹਾਂ। ਤੇ ਕੁੰਮਾ ਝੁੱਕ ਕੇ ਮਾਤਾ ਜੀ ਨੂੰ ਨਮਸਕਾਰ ਕਰਦਾ ਹੈ, ਅੱਖਾਂ ਦੇ ਵਿੱਚ ਨੀਰ ਵਗਦਾ ਹੈ ਤੇ ਮਾਤਾ ਜੀ ਨੂੰ ਆਪਣਾ ਭਾਰਾ ਕੱਪੜਾ ਦੇ ਕੇ ਵਿਸ਼ਰਾਮ ਕਰਨ ਲਈ ਮਾਤਾ ਜੀ ਨੂੰ ਛੱਡ ਕੇ ਆਪ ਅਵਾਨਕੋਟ ਪਿੰਡ ਵਿੱਚ ਮਾਤਾ ਲక్ష్ਮੀ ਦੇ ਕੋਲ ਜਾਂਦਾ, ਜੋ ਕਿ ਬ੍ਰਾਹਮਣ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੀ ਸੀ ਤੇ ਰਾਹਗੀਰਾਂ ਦੇ ਲਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਕੇ ਖੁਸ਼ੀ ਮਹਿਸੂਸ ਕਰਦੀ ਸੀ। ਸੋ ਮਾਤਾ ਲక్ష్ਮੀ ਤੋਂ ਜਦੋਂ ਜਾ ਕੇ ਪ੍ਰਸ਼ਾਦੇ ਦੀ ਮੰਗ ਕਰਦਾ ਤੇ ਸਾਰੀ ਵਿਥਿਆ ਮਾਤਾ ਲక్ష్ਮੀ ਨੂੰ ਸੁਣਾਉਂਦਾ, ਤਾਂ ਮਾਤਾ ਪ੍ਰੇਮ ਦੇ ਨਾਲ ਪ੍ਰਸ਼ਾਦਾ ਤਿਆਰ ਕਰਕੇ ਦਿੰਦੀ ਹੈ, ਨਾਲ ਕੁਝ ਹੋਰ ਠੰਡ ਤੋਂ ਬਚਣ ਦੇ ਲਈ ਭਾਰੇ ਵਸਤਰ ਦਿੰਦੀ ਹੈ ਤੇ ਸਵੇਰ ਦੇ ਲਈ ਇਹ ਕਹਿ ਕੇ ਕਿ ਮੈਂ ਆਪ ਪ੍ਰਸ਼ਾਦੇ ਲੈ ਕੇ ਦਰਸ਼ਨ ਕਰਨ ਦੇ ਲਈ ਆਵਾਂਗੀ, ਅਲਵਿਦਾ ਕਹਿੰਦੀ ਹੈ। ਕੁੰਮਾ ਮਾਸ਼ਕੀ ਨੂੰ ਉੱਥੋਂ ਜਾਣ ਲਈ ਕਹਿੰਦੀ ਹੈ ਤੇ ਕੁੰਮਾ ਮਾਸ਼ਕੀ ਫੇਰ ਆ ਕੇ ਪ੍ਰੇਮ ਦੇ ਨਾਲ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਸੇਵਾ ਦੇ ਵਿੱਚ ਜੁਟ ਜਾਂਦਾ ਹੈ। ਆਪ ਛੰਨ ਤੋਂ ਬਾਹਰ ਵਿਸ਼ਰਾਮ ਕਰਦਾ ਹੈ, ਆਸੇ-ਪਾਸੇ ਤੋਂ ਕਨਸੋਆ ਲੈਂਦਾ ਹੈ ਕਿ ਕਿਤੇ ਕੋਈ ਉਹ ਪਹਾੜੀ ਰਾਜਿਆਂ ਦੀ ਫੌਜ ਦੇ ਜਾਂ ਮੁਗਲ ਫੌਜ ਦੇ ਸਿਪਾਹੀ ਭਿਣਕ ਲੈਂਦੇ ਤਾਂ ਨਹੀਂ ਫਿਰ ਰਹੇ। ਆਪ ਸਾਰੀ ਰਾਤ ਪਹਿਰੇ ਦੇ ਉੱਤੇ ਰਹਿੰਦਾ। ਸੋ ਉਹ ਸਥਾਨ ਵੀ ਇਸ ਸਤਲੁਜ ਦਰਿਆ ਤੇ ਜਿੱਥੇ ਸਰਸਾ ਨਦੀ ਮਿਲਦੀ ਹੈ, ਇਸ ਦੇ ਨਜ਼ਦੀਕ ਹੀ ਬਣਿਆ ਹੋਇਆ। ਭਾਈ ਸੁਰਿੰਦਰ ਸਿੰਘ ਖਾਲਸਾ ਹੋਰਾਂ ਨੇ ਇਸ ਸਥਾਨ ਬਾਰੇ ਖੋਜ ਕੀਤੀ ਹੈ ਤੇ ਇਸ ਸਥਾਨ ਦੀ ਹੁਣ ਇਮਾਰਤ ਬਣਾਈ ਹੈ। ਕੁਝ ਹੋਰ ਇਤਿਹਾਸਕ ਸਥਾਨ ਵੀ ਜੋ ਇਸ ਪੂਰੇ ਸ਼ਹੀਦੀ ਪੰਦਰਵਾੜਾ ਜੋ ਇਤਿਹਾਸ ਹੈ ਇਸ ਦੇ ਨਾਲ ਜੁੜਦੇ, ਆਪ ਜੀ ਨੂੰ ਉਹ ਵੀ ਦਰਸ਼ਨ ਕਰਾਵਾਂਗੇ। ਪਰ ਪਹਿਲਾਂ ਆਪ ਜੀ ਨੂੰ ਉਹ ਸਥਾਨ ਤੇ ਲੈ ਚੱਲਦੇ ਹਾਂ ਜਿੱਥੇ ਭਾਈ ਸੁਰਿੰਦਰ ਸਿੰਘ ਖਾਲਸਾ ਜੀ ਨੇ ਉਹ ਅਥਾਨ ਜੋ ਅਸਥਾਨ ਹੈ ਉਸ ਨੂੰ ਲੱਭਿਆ, ਜਿੱਥੇ ਕੁੰਮਾ ਮਾਸ਼ਕੀ ਦੀ ਉਹ ਛੰਨ ਹੁੰਦੀ ਸੀ। ਸੋ ਆਓ ਚੱਲਦੇ ਹਾਂ, ਉਸ ਸਥਾਨ ਦੇ ਦਰਸ਼ਨ ਕਰਦੇ ਹਾਂ ਜੀ। ਸੰਗਤ ਜੀ, ਆਪ ਜੀ ਮੇਰੇ ਪਿੱਛੇ ਦਰਸ਼ਨ ਕਰ ਰਹੇ ਹੋ Chhan Baba Kuma Mashki Ji ਦਾ ਉਹ ਸਥਾਨ, ਜਿਸ ਥਾਂ ਦੇ ਉੱਤੇ ਛੰਨ ਦੇ ਵਿੱਚ ਆ ਕੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਆਰਾਮ ਕੀਤਾ। ਕੁੰਮਾ ਮਾਸ਼ਕੀ ਜੀ ਜਿਨ੍ਹਾਂ ਨੇ ਟਹਿਲ ਸੇਵਾ ਸਾਹਿਬਜ਼ਾਦਿਆਂ ਦੀ ਤੇ ਮਾਤਾ ਜੀ ਦੀ ਕੀਤੀ, ਤੇ ਮਾਤਾ ਲక్ష్ਮੀ ਜੀ ਜਿਨ੍ਹਾਂ ਨੇ ਪ੍ਰਸ਼ਾਦਾ ਤਿਆਰ ਕਰਕੇ ਜਿੱਥੇ ਸਾਹਿਬਜ਼ਾਦਿਆਂ ਨੂੰ ਛਕਾਇਆ, ਅੱਗੇ ਦੇ ਸਫ਼ਰ ਲਈ ਨਾਲ ਪ੍ਰਸ਼ਾਦਾ ਬੰਨ੍ਹ ਕੇ ਦਿੱਤਾ, ਨਾਲ ਹੀ ਉੱਤੇ ਲੈਣ ਲਈ ਠੰਡ ਤੋਂ ਬਚਣ ਲਈ ਕੁਝ ਭਾਰੇ ਬਸਤਰ ਵੀ ਦਿੱਤੇ। ਸੋ ਇਹ ਸਥਾਨ ਅੱਜ ਪਿੰਡ ਚੱਕ ਢੇਰਾਂ ਜ਼ਿਲ੍ਹਾ ਰੋਪੜ ਵਿਖੇ ਬਣਿਆ ਹੋਇਆ ਤੇ ਇਹ ਸਾਰੀ ਖੋਜ Surinder Singh Khalsa ji ਨੇ ਕੀਤੀ ਹੈ। ਉਹਨਾਂ ਦੀ ਇੱਕ ਕਿਤਾਬ ਹੈ ਪੋਹ ਦੀਆਂ ਰਾਤਾਂ। ਸੋ ਇਹ ਖੋਜ ਕਿਸ ਤਰ੍ਹਾਂ ਹੋਈ, ਕਿਸ ਤਰ੍ਹਾਂ ਹਵਾਲੇ ਮਿਲੇ, ਕਈ ਸਾਲਾਂ ਦੀ, ਦਹਾਕਿਆਂ ਦੀ ਖੋਜ ਤੋਂ ਬਾਅਦ ਇਹ ਸਥਾਨ ਇਹ ਪ੍ਰਗਟ ਕੀਤਾ ਗਿਆ। ਬਰੀਕੀ ਵਿੱਚ ਇਹ ਖੋਜ ਕੀਤੀ ਗਈ ਹੈ। ਵੱਖ-ਵੱਖ ਜ਼ਮੀਨਾਂ ਦੀਆਂ ਫਰਦਾਂ ਕਢਾ ਕੇ ਉੱਥੋਂ ਜੋ ਹਵਾਲੇ ਮਿਲੇ ਉਹਨਾਂ ਨੂੰ ਆਧਾਰ ਬਣਾਇਆ ਗਿਆ ਖੋਜ ਦਾ, ਜਾਂ 100 ਸਾਲ ਤੋਂ ਵੱਧ ਉਮਰ ਦੇ ਕਈ ਬਜ਼ੁਰਗਾਂ ਨੂੰ ਆਸੇ-ਪਾਸੇ ਤੋਂ ਲੱਭ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਸੁਰਿੰਦਰ ਸਿੰਘ ਖਾਲਸਾ ਜੀ ਨੇ ਇਹ ਪੋਹ ਦੀਆਂ ਰਾਤਾਂ ਕਿਤਾਬ ਲਿਖੀ ਹੈ ਤੇ ਇਸ ਅਸਥਾਨ ਨੂੰ ਬੜੇ ਸ਼ਰਧਾ ਭਾਵਨਾ ਮਨ ਦੇ ਵਿੱਚ ਇਸ ਗੱਲ ਦੀ ਜਗਿਆਸਾ ਰੱਖ ਕੇ ਕਿ ਇਸ ਅਸਥਾਨ ਨੂੰ ਪ੍ਰਗਟ ਕਰਨਾ, ਇਹ ਕੜੀਆਂ ਜੋ ਜੁੜ ਨਹੀਂ ਸਕੀਆਂ ਉਹਨਾਂ ਕੜੀਆਂ ਨੂੰ ਕਿਸ ਤਰ੍ਹਾਂ ਜੋੜਿਆ ਜਾ ਸਕੇ। ਸੋ ਦਿਨ ਰਾਤ ਇੱਕ ਕਰਕੇ ਇਹ ਮਿਹਨਤ ਕੀਤੀ ਤੇ ਇਸ ਸਥਾਨ ਨੂੰ ਪ੍ਰਗਟ ਕੀਤਾ। ਸੋ ਅੱਜ ਇਹ ਇਮਾਰਤ ਇਸ ਥਾਂ ਦੇ ਉੱਤੇ ਬਣੀ ਹੋਈ ਹੈ। ਸੋ ਆਪ ਜੀ ਜ਼ਰੂਰ ਆ ਕੇ ਇਸ ਸਥਾਨ ਦੇ ਦਰਸ਼ਨ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਪਿੰਡ ਚੱਕ ਢੇਰਾਂ ਦੇ ਵਿੱਚ, ਚੱਕ ਢੇਰ ਪਿੰਡ ਦਾ ਨਾਂ ਹੈ, ਜਿੱਥੇ ਕਿ ਇੱਕ ਪਿਲਕਣ ਦਾ ਦਰਖਤ ਹੈ। ਇਹ ਪੱਤਣ ਦੱਸਿਆ ਜਾਂਦਾ ਹੈ ਕਿ ਦੋ ਪੱਤਣ ਸੀ ਸਰਸਾ ਨਦੀ ਦੇ, ਇੱਕ ਪਿੰਡ ਅਵਾਨਕੋਟ ਦਾ ਪੱਤਣ ਸੀ, ਦੂਜਾ ਪੱਤਣ ਚੱਕ ਢੇਰ ਦਾ ਪੱਤਣ ਸੀ, ਜੋ ਸਤਲੁਜ ਤੇ ਸਰਸਾ ਜਿੱਥੇ ਆ ਕੇ ਮਿਲਦੀਆਂ ਸੀ, ਤਾਂ ਉਸ ਪੱਤਣ ਦੇ ਉੱਤੇ ਬੇੜੀ ਦਾ ਮਲਾਹ ਸੀ ਕੁੰਮਾ ਮਾਸ਼ਕੀ। ਸੋ ਜਦੋਂ ਉਹ ਬੇੜੀ ਕੰਢੇ ਤੇ ਉੱਤੇ ਲੱਗੀ ਸੀ ਪੱਤਣ ਦੇ ਕੰਢੇ, ਤਾਂ ਸਭ ਤੋਂ ਪਹਿਲਾਂ ਮਾਤਾ ਜੀ ਤੇ ਸਾਹਿਬਜ਼ਾਦੇ ਉਸ ਪਿਲਕਣ ਦੇ ਦਰਖਤ ਦੇ ਹੇਠ ਆ ਕੇ ਉਤਰੇ ਸੀ। ਹਾਲਾਂਕਿ ਉਹ ਦਰਖਤ ਸਮੇਂ ਦੇ ਚਲਦਿਆਂ ਸੁੱਕ ਚੁੱਕਿਆ, ਪਰ ਉਸਦੇ ਹੀ ਤਣੇ ਦੇ ਵਿੱਚੋਂ ਫੇਰ ਉਹ ਅੰਕੁਰ ਫੁੱਟੇ ਹੈ ਉਸ ਦਰਖਤ ਦੇ, ਉਹ ਦੁਬਾਰਾ ਮੁੜ ਸੁਰਜੀਤ ਹੋਣ ਦੀ ਕੋਸ਼ਿਸ਼ ਦੇ ਵਿੱਚ ਹੈ। ਕੁਦਰਤ ਹੈ, ਕੁਦਰਤ ਬਾਰ-ਬਾਰ ਫੇਰ ਅਜਿਹੇ ਰੰਗ ਦਿਖਾਉਂਦੀ ਹੈ। ਸੋ ਜਿਹੜੀਆਂ ਰੱਬੀ ਰੂਹਾਂ ਦੇ ਨਾਲ ਜੁੜੀਆਂ ਨਿਸ਼ਾਨੀਆਂ ਹੋਵੇ ਉਹ ਸ਼ਾਇਦ ਕਦੀ ਖਤਮ ਨਹੀਂ ਹੁੰਦੀਆਂ, ਇਹ ਪ੍ਰਮਾਤਮਾ ਦੀ ਮਿਹਰ ਹੈ। ਸੋ ਉਹ ਦਰਖਤ ਅੱਜ ਵੀ ਮੌਜੂਦ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਤੇ ਉਸ ਦੇ ਨਾਲ ਹੀ ਕੁੰਮਾ ਮਾਸ਼ਕੀ ਦੀ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ ਯਾਦ ਦੇ ਵਿੱਚ ਬਣਿਆ ਇਹ ਅਸਥਾਨ ਚੱਕ ਢੇਰਾਂ ਜ਼ਿਲ੍ਹਾ ਰੋਪੜ ਦੇ ਵਿੱਚ ਹੈ। ਇਸ ਤੋਂ ਅਗਲੇਰਾ ਕੀ ਇਤਿਹਾਸ ਰਹਿੰਦਾ ਹੈ? ਗੰਗੂ ਬ੍ਰਾਹਮਣ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਇਸ ਸਥਾਨ ਤੋਂ ਹੀ ਮਿਲਦਾ ਹੈ ਤੇ ਇੱਥੋਂ ਹੀ ਲੈ ਕੇ ਅੱਗੇ ਵੱਲ ਚਾਲੇ ਪਾਉਂਦਾ ਹੈ। ਉਹ ਅੱਗੇ ਕੀ ਇਤਿਹਾਸ ਹੈ, ਉਸ ਨੂੰ ਇਤਿਹਾਸ ਨੂੰ ਲੈ ਕੇ, ਉਸ ਦੇ ਨਾਲ ਜੁੜੇ ਹੋਏ ਅਸਥਾਨਾਂ ਦੇ ਬਾਰੇ ਜਾਣਕਾਰੀ ਲੈ ਕੇ ਫੇਰ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।